ਡਿਪਾਰਟਮੈਂਟ, ਸਿੱਖਿਆ ਡਿਪਾਰਟਮੈਂਟ ਸਾਨੂੰ ਲਾਰੇ ਲਾ ਕੇ ਤੋਰਦਾ ਜੀ, ਹਰ ਵਾਰ ਲਾਰੇ ਲਾ ਕੇ ਤੋਰਦਾ ਮੁਹਾਲੀ। ਹਾਂਜੀ।
ਕਿੰਨੀ ਵਾਰ ਅਸੀਂ ਮੁਹਾਲੀ ਹੋ ਆਏ।
ਸਾਨੂੰ 6 ਮਹੀਨੇ ਹੋ ਗਏ ਸਰ, ਸਾਨੂੰ ਕੋਈ ਸ਼ੌਕ ਨਹੀਂ ਗਾ ਇਹ ਕੰਮ ਕਰਨ ਦਾ ਜੀ।
ਜਿਹੜੇ ਉਹ ਵੈਸੇ ਪੱਕੇ ਕਰਤੇ ਸੀ?
ਕਰਤੇ ਕਰਤੇ ਜੀ, ਉਹਨੇ 18,000 ਸੈਲਰੀ ਹੋ ਗਈ, ਸਾਡੀ 6000 ਸੈਲਰੀ।
ਬਾਕੀਆਂ ਨੂੰ ਆਰਡਰ ਮਿਲ
ਹਾਂਜੀ, ਉਹਨਾਂ ਨੂੰ ਆਰਡਰ ਮਿਲ ਗਏ।
ਅਸੀਂ 130 ਕਿਉਂ ਛੱਡ ਦਿੱਤੇ ਗਏ ਜਦੋਂ ਸਾਡਾ ਟਾਈਮ ਪੂਰਾ ਹੋ ਗਿਆ?
ਸਾਡਾ ਹੁਣ ਟਾਈਮ ਪੀਰੀਅਡ ਪੂਰਾ ਸਰ, ਸਭ ਕੁਝ।
ਉਹਨਾਂ ਦੇ ਖਰਚੇ ਕਰਾਂਗੇ, ਕਿਵੇਂ ਕਰੀਏ ਖਰਚੇ, ਦੱਸ ਦਿਓ ਤੁਸੀਂ।
ਨਾਲੇ ਸਰ, ਟਾਈਮ ਵੇਖੋ, 6 ਮਹੀਨੇ ਹੋ ਗਏ ਸਰ। ਚਲੋ ਕੋਈ ਮਹੀਨਾ ਅਸੀਂ ਉਡੀਕ ਕਰ ਲਈ, 2 ਮਹੀਨੇ ਉਡੀਕ ਕਰ ਲਈ, ਸਾਡੀਆਂ ਦੀਵਾਲੀਆਂ ਵੀ ਲੰਘ
ਕੋਈ
ਕੀ ਨਾਮ? ਤੁਸੀਂ ਬੋਲੋ।
ਗੌਰਵ ਹਾਂਡਾ। ਅਸੀਂ ਫਾਜ਼ਿਲਕਾ ਡਿਸਟ੍ਰਿਕਟ ਜਲਾਲਾਬਾਦ।
ਅੱਜ ਕਾਹਦੇ ਲਈ ਪ੍ਰੋਟੈਸਟ ਕਰ?
ਇਹੋ ਜਿਹੜੇ ਕੱਚੇ ਅਧਿਆਪਕ ਪੱਕੇ ਕੀਤੇ ਗਏ ਨੇ ਵੀ ਸਾਡੇ ਬਾਰੇ ਉਹਨਾਂ ਨੇ ਵਿਚਾਰਿਆ ਨਹੀਂ। ਅਸੀਂ ਅਜੇ ਵੀ 6000 ਤੇ ਕੰਮ ਕਰ ਰਹੇ ਹਾਂ, ਬਾਕੀਆਂ ਦੀ ਤਨਖਾਹ ਵਾਧਾ ਕੀਤਾ ਗਿਆ।
ਕੀ ਕਹਿਣਾ ਜੀ?
ਸਰਕਾਰ ਨੂੰ ਇਹੀ ਜੀ, ਸਾਡੀ ਮੀਟਿੰਗ ਕਰਾਈ ਜਾਵੇ ਸੀਐਮ ਨਾਲ ਤੇ ਅਸੀਂ ਉਹਨਾਂ ਨਾਲ ਆਪਦਾ ਜੋ ਗੱਲ ਕਰਨੀ ਹੈ, ਜੋ ਬਾਕੀਆਂ ਨੂੰ ਦੇ ਸਕਦੇ।
ਠੀਕ ਹੈ, ਅਧਿਕਾਰੀ ਨੂੰ ਮਿਲੇ ਹੋ ਵੱਡੇ ਅਧਿਕਾਰੀ?
ਸਿੱਖਿਆ ਵਿਭਾਗ ਚ ਗਏ ਸੀ, ਬੀਪੀਆਈ ਦਫ਼ਤਰ ਚੰਡੀਗੜ੍ਹ ਮੋਹਾਲੀ।
ਕੀ ਉਹਨਾਂ ਨੇ?
ਉਹਨਾਂ ਨੇ ਇਹੀ ਕਿਹਾ ਜੀ, ਤੁਹਾਡਾ ਕੰਮ ਹੋ ਜਾਂਦਾ, ਪਰ ਲਾਰੇ ਲਾ, 6 ਮਹੀਨੇ ਦਾ ਲਾਰਾ ਇਹੀ ਲਾ ਰਹੇ ਨੇ।
ਸਾਨੂੰ ਇਹੀ ਲਾਰਾ ਲਾਇਆ ਗਿਆ ਕਿ ਸਾਡਾ ਕੰਮ
ਕਿੰਨੀ ਦੇਰ ਤੁਹਾਨੂੰ ਕਹਿੰਦੇ? ਹੁਣ ਦੁਬਾਰਾ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਸਾਡਾ ਇਹੀ ਹੋਏਗਾ ਜੀ, ਜੇ ਸਾਡੀ ਮੰਗ ਨਾ ਪੂਰੀ ਕੀਤੀ ਗਈ ਤੇ ਤਿੱਖਾ ਸੰਘਰਸ਼ ਕਰਾਂਗੇ।
ਹਾਂਜੀ ਮੈਡਮ, ਕੀ ਨਾਮ?
ਮੇਰਾ ਨਾਮ ਪੂਜਾ ਗਾਂਧੀ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਟੈਂਕੀ ਤੇ ਚੜੇ ਤੁਹਾਡੇ ਅਧਿਆਪਕ, ਕਿੰਨੀ ਦੇਰ ਤੱਕ ਸੰਘਰਸ਼?
ਸਰ, ਅਣਮਿੱਥੇ ਟਾਈਮ ਤੱਕ ਹੀ ਚੜਿਆ। ਜਦੋਂ ਤੱਕ ਸਾਡੀ ਮੰਗ ਪੂਰੀ ਨਹੀਂ ਹੋਊਗੀ, ਅਸੀਂ ਨਹੀਂ ਥੱਲੇ ਤੱਕ।
ਕੀ ਮੰਗ ਆ ਜੀ?
ਸਾਡੀ ਮੰਗ ਇਹੀ ਹੈ, ਸਾਨੂੰ ਪੱਕਾ ਕੀਤਾ ਜਾਵੇ, ਸਾਡੀ 18,000 ਪੇ ਕੀਤੀ ਜਾਵੇ, ਜਿਵੇਂ ਬਾਕੀ ਸਾਥੀਆਂ ਨੂੰ ਪੱਕਾ ਕੀਤਾ ਗਿਆ ਹੈ। ਸਾਨੂੰ 130 ਸਾਥੀਆਂ ਨੂੰ ਕਿਉਂ ਛੱਡਿਆ ਗਿਆ ਹੈ? ਤੇ ਸਾਡੀ ਜਦੋਂ ਤੱਕ ਮੁੱਖ ਮੰਤਰੀ ਜੀ ਨਾਲ ਮੀਟਿੰਗ ਨਹੀਂ ਕੀਤੀ ਜਾਂਦੀ, ਅਸੀਂ ਨਹੀਂ ਉਤਰਾਂਗੇ।
ਕਿਸੇ ਅਧਿਕਾਰੀਆਂ ਨਾਲ ਮਿਲੇ ਪੰਜਾਬ ਸਰਕਾਰ ਦੇ?
ਮੈਂ ਡਿਪਾਰਟਮੈਂਟ 'ਚ ਵੀ ਮਿਲ ਕੇ ਆਈ ਹੈ, ਮੈਂ ਸਪੀਕਰ ਸਾਹਿਬ ਨਾਲ ਵੀ ਮਿਲੀ ਸੀਗੀ, ਬਟ ਉਹਨਾਂ ਨੇ ਸਾਨੂੰ ਲਾਰਾ ਲਾ ਕੇ ਬਸ ਹਾਂਜੀ ਦਿਲਾ ਦਿਆਂਗੇ ਮੀਟਿੰਗ, ਤੇ ਕਦੇ ਮੀਟਿੰਗ ਨਹੀਂ ਕਰਵਾਈ ਸਾਡੀ ਮੰਤਰੀ ਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਹਾਂਜੀ, ਤੇ ਕੀ ਮੈਟਰ ਹੈ?
ਸਰ, ਹਾਂਜੀ, ਟੀਚਰ ਜੀ, ਕੱਚੇ ਅਧਿਆਪਕ ਹਾਂ ਸਾਰੇ, ਯਾਨੀ ਕਿ ਸਾਡੀ ਸੈਲਰੀ 6000 ਹੈ।
ਟੀਚਰ?
ਮੈਟਰ ਸਰ ਸਾਡਾ ਇਹ ਆ ਵੀ ਸਾਡੇ ਨਾਲ ਦੇ ਜਿਹੜੇ ਟੀਚਰ ਆ, ਜਿਹੜੇ ਸਰਕਾਰ ਨੇ ਤੋਂ ਪਹਿਲਾਂ ਪੱਕੇ ਕੀਤੇ ਆ ਜੀ, ਉਹਨਾਂ ਚੋਂ ਅਸੀਂ 130 ਟੀਚਰ ਰਹਿ ਗਏ ਜਿਨ੍ਹਾਂ ਨੂੰ ਆਰਡਰ ਨਹੀਂ ਮਿਲੇ ਜੀ 18,000 ਵਾਲੇ। ਸਾਡੀ ਮੰਗ ਇਹੀ ਆ, ਸਾਨੂੰ 18,000 ਵਾਲੇ ਆਰਡਰ ਦਿੱਤੇ ਜਾਣ ਤੇ ਸੀਐਮ ਤੱਕ ਸਾਡੀ ਮੀਟਿੰਗ ਕਰਵਾਈ ਜਾਵੇ।
ਤੇ ਪੰਜਾਬ ਲੈਵਲ ਤੇ ਕੋਈ ਅਧਿਕਾਰੀ?
ਹਾਂਜੀ, ਪੰਜਾਬ ਲੈਵਲ ਦਾ। ਸਾਡੇ ਸਾਥੀ ਬਹੁਤ ਆ ਰਹੇ ਆ ਜੀ ਤੇ ਪਰਿਵਾਰ ਵੀ ਉਹਨਾਂ ਦੇ ਨਾਲ ਆ ਰਹੇ ਸਾਰੇ। ਸਾਡੇ ਤਿੰਨ ਟੀਚਰ ਉੱਪਰ ਚੜੇ, ਦੋ ਮੈਡਮਾਂ ਤੇ ਇੱਕ ਜੈਂਟ ਸਰ।
ਕਿੰਨੀ ਦੇਰ ਤੱਕ ਰਹਿ?
ਅਣਮਿੱਥਾ ਸਮਾਂ ਹੀ ਹੈ ਸਰ।
ਹੁਣ ਆਪਣੇ
ਕਿਵੇਂ?
ਅੱਗੋਂ ਕਿਹੜਾ ਸਟੈਪ?
ਸਟੈਪ ਸਰ, ਜੇ ਨਾ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਗਈਆਂ ਤਾਂ ਤਿੱਖਾ ਸੰਘਰਸ਼ ਇਦੋਂ ਵੀ ਜ਼ਿਆਦਾ ਹੋਊ।
ਇਹ ਲਗਾਤਾਰ ਚੱਲਦਾ ਰਹੂਗਾ?
ਲਗਾਤਾਰ ਚੱਲਦਾ ਰਹੂਗਾ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ।
ਕੱਚੇ ਅਧਿਆਪਕ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਅਧਿਆਪਕ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਸਾਡੇ ਹੱਕ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਸਾਡੇ ਹੱਕ ਪੂਰੇ ਕਰੋ, ਪੂਰੇ ਕਰੋ, ਪੂਰੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਅਧਿਆਪਕ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਕੱਚੇ ਅਧਿਆਪਕ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਕੱਚੇ ਅਧਿਆਪਕ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਸਾਡੇ ਹੱਕ ਪੂਰੇ ਕਰੋ,
ਪੂਰੇ ਕਰੋ, ਪੂਰੇ ਕਰੋ।
Subscribe to One India channel and never miss an update.